ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵੱਡਾ ਜੱਥਾ ਅੱਜ ਹਰਿਆਣਾ ਬਾਰਡਰ ਦੇ ਲਈ ਰਵਾਨਾ ਹੋਏਗਾ, ਜਿੱਥੇ ਉਹ ਦਿੱਲੀ ਵੱਲ, ਜਿਵੇਂ ਕਿ ਸਾਰੇ ਪ- ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਛੱਬੀ ਸਤਾਈ ਨੂੰ ਦਿੱਲੀ ਜਾਣਗੇ। ਭਾਵੇਂ ਕਿ ਹਰਿਆਣਾ ਦੇ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਗਿਆ ਸੀ, ਪਰ ਮਾਝੇ ਦੇ ਕਿਸਾਨਾਂ ਦੇ ਵਿੱਚ ਕੋਈ ਉਤਸ਼ਾਹ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਛੱਬੀ ਤਰੀਕ ਦੀ ਬਜਾਏ ਉਹ ਸਤਾਈ ਤਰੀਕ ਨੂੰ ਜਾ ਰਹੇ ਨੇ, ਜਿਵੇਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਐਲਾਨ ਕੀਤਾ ਸੀ। ਤਾਂ ਇੱਕ ਵੱਡਾ ਜੱਥਾ, ਜਿਸ ਦੇ ਵਿੱਚ ਪਿੰਡਾਂ ਦੇ ਵਿੱਚੋਂ ਟਰਾਲੀਆਂ, ਵਾਟਰਪ੍ਰੂਫ ਟਰਾਲੀਆਂ ਤਿਆਰ ਕੀਤੀਆਂ ਗਈਆਂ ਨੇ ਤੇ ਰਸਦਾਂ ਨਾਲ ਲੈ ਕੇ ਤਿੰਨ ਤੋਂ ਚਾਰ ਮਹੀਨੇ ਦਾ ਦਾਅਵਾ ਜਿਵੇਂ ਕੀਤਾ ਜਾ ਰਿਹਾ ਹੈ ਕਿ ਰਸਦਾਂ ਲੈ ਕੇ ਰਾਸ਼ਨ, ਸੁੱਕਾ ਦੁੱਧ, ਸਿਲੰਡਰ, ਜਿਹੜੇ ਰਾਸ਼ਨ ਤਿਆਰ ਕਰਨ ਵਾਲੇ ਬਰਤਨ ਸਾਰੇ ਇਹ ਲੈ ਕੇ ਕਿਸਾਨ ਜਿਹੜੇ ਨੇ ਇਹ ਵਧ ਰਹੇ ਨੇ। ਤਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਇਹ ਜੱਥਾ ਕੁਝ ਸਮੇਂ ਤੱਕ ਰਵਾਨਾ ਹੋਏਗਾ, ਤਾਂ ਜੰਡਿਆਲਾ ਰਈਆ ਦੇ ਵਿੱਚੋਂ ਜਿਹੜੇ ਜੱਥੇ ਨੇ ਹੋਰ ਵੀ ਰਲਣਗੇ। ਤਾਂ ਮਾਝੇ ਦੇ ਪਿੰਡਾਂ ਦੇ ਵਿੱਚ ਜਿਹੜੀ ਹਰਿਆਣਾ ਵੱਲ ਕੂਚ ਕਰਨ ਦੀ, ਦਿੱਲੀ ਵੱਲ ਕੂਚ ਕਰਨ ਦੀ ਜਿਹੜੀ ਤਿਆਰੀ ਹੈ, ਉਹ ਪੂਰੀ ਪਿੰਡਾਂ ਦੇ ਵਿੱਚ ਉਤਸ਼ਾਹ ਦੇ ਨਾਲ ਦਿਖਾਈ ਦੇ ਰਹੀ ਹੈ। ਤੇ ਕੁਝ ਸਮੇਂ ਤੱਕ ਜਦੋਂ ਜੱਥਾ ਇੱਥੋਂ ਰਵਾਨਾ ਹੋਏਗਾ ਤਾਂ ਸਰਵਣ ਸਿੰਘ ਪੰਧੇਰ ਇਸ ਦੀ ਅਗਵਾਈ ਕਰ ਰਹੇ। ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਇਹ ਪਹਿਲਾ ਜੱਥਾ ਜਿਹੜਾ ਹੈ ਇੱਥੋਂ ਰਵਾਨਾ ਹੋ ਰਿਹਾ ਹੈ ਤੇ ਵੀਹ ਪੱਚੀ ਦਿਨਾਂ ਬਾਅਦ ਵਕਫੇ ਦੇ ਬਾਹਰ ਇਹ ਜੱਥੇ ਜਿਹੜੇ ਨੇ ਇਦਾਂ ਹੀ ਦਿੱਲੀ ਵੱਲ ਰਵਾਨਾ ਹੋਣਗੇ, ਤੇ ਭਾਵੇਂ ਜਿੰਨਾ ਮਰਜ਼ੀ ਸਮਾਂ ਉਹਨਾਂ ਨੂੰ ਸੰਘਰਸ਼ ਕਰਨਾ ਪਵੇ, ਪਰ ਖੇਤੀ ਦੇ ਜਿਹੜੇ ਬਿੱਲ ਨੇ ਇਹ ਰੱਦ ਕਰਵਾ ਕੇ ਹੀ ਜਿਹੜੇ ਕਿਸਾਨ ਨੇ, ਖੇਤੀ ਦੇ ਕਾਨੂੰਨ ਜਿਹੜੇ ਨੇ ਇਹ ਰੱਦ ਕਰਾ ਕੇ ਕਿਸਾਨ ਵਾਪਸ ਪਰਤਣਗੇ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।